ਮੁੰਬਈ ਵਿਕਰੋਲੀ ਤੋਂ ਅਸੀਂ ਖਾਰਘਰ ਜਾਣਾ ਸੀਗਾ। ਕਈ ਸਟੇਸ਼ਨ ਬਦਲ ਬਦਲਣੇ ਪੈਂਦੇ ਆ। ਇਹ ਕੁਰਲਾ ਸਟੇਸ਼ਨ ਆ ਅਤੇ ਵੀਰ ਅਮਨਦੀਪ ਸਿੰਘ ਜੀ ਖਾਲਸਾ ਵਾਜਾਖਾਨਾ ਵਾਲੇ, ਜੋ ਕਿ ਦਸਤਾਰ ਸਿਖਲਾਈ ਦਿੰਦੇ ਹੈਗੇ ਆ, ਗੁਰਮਤਿ ਦੀ ਪੜ੍ਹਾਈ ਵੀ ਕਰਾਉਂਦੇ ਹੈਗੇ ਆ ਅਤੇ ਬਹੁਤ ਵਧੀਆ ਇਨਸਾਨ ਹਨ। ਇਹਨਾਂ ਦੇ ਉੱਥੇ ਲਗਭਗ ਸਵਾ ਮਹੀਨਾ ਕੈਂਪ ਚੱਲੇ ਅਤੇ ਇਹਨਾਂ ਕੈਂਪਾਂ ਦੇ ਵਿੱਚ ਸਾਨੂੰ ਵੀ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਇਹ ਸਮੁੰਦਰ ਆ, ਵਾਸ਼ੀ ਇੱਕ ਸ਼ਹਿਰ ਦਾ ਨਾਮ ਆ, ਉਹ ਇਸ ਏਰੀਆ ਦੇ ਵਿੱਚ ਇਹ ਸਮੁੰਦਰ ਜਿਹੜਾ ਹੈਗਾ ਕਾਫੀ ਲੰਮਾ ਵਾ। ਵੀਰ ਅਮਨਦੀਪ ਸਿੰਘ ਜੀ ਖਾਲਸਾ ਹੱਥ ਹਿਲਾ ਰਹੇ ਹਨ ਅਤੇ ਬੱਚੇ ਸਮੁੰਦਰ ਨੂੰ ਦੇਖ ਕੇ ਖੁਸ਼ ਹੋ ਰਹੇ ਹਨ। ਹਾਂ, ਇੱਥੋਂ ਦੀ ਜਿਹੜੀ ਲੋਕਲ ਟ੍ਰੇਨ ਸਰਵਿਸ ਆ, ਇੰਨੀ ਕੁ ਫਾਸਟ ਆ ਕਿ ਜਦੋਂ ਤੁਸੀਂ ਸਟੇਸ਼ਨ 'ਤੇ ਜਾਂਦੇ ਹੈਗੇ ਆ, ਇੱਕ ਦੋ ਮਿੰਟ ਦੇ ਵਿੱਚ ਹੀ ਟ੍ਰੇਨ ਆ ਜਾਂਦੀ ਹੈਗੀ ਆ। ਅਤੇ ਮੁੰਬਈ ਦੀ ਆਬਾਦੀ ਇੰਨੀ ਜ਼ਿਆਦਾ ਹੈਗਾ ਕਿ ਲਗਭਗ ਸਾਰੀਆਂ ਜਿਹੜੀਆਂ ਲੋਕਲ ਟ੍ਰੇਨਾਂ ਹੈਗੀਆਂ, ਉਹ ਫੁੱਲ ਜਾਂਦੀਆਂ ਹੈਗੀਆਂ। ਅਤੇ ਦਸ ਕੁ ਵਜੇ ਇਹਨਾਂ ਦਾ ਜਿਹੜਾ ਸਮਾਂ ਕੰਮਾਂ 'ਤੇ ਜਾਣ ਦਾ ਹੁੰਦਾ, ਦਸ ਵਜੇ ਪੂਰਾ ਰਸ਼ ਹੁੰਦਾ ਹੈਗਾ ਇਹਨਾਂ ਲੋਕਲ ਟ੍ਰੇਨਾਂ ਦੇ ਵਿੱਚ। ਕਈ ਵਾਰ ਤਾਂ ਪੈਰ ਰੱਖਣ ਨੂੰ ਜਗ੍ਹਾ ਵੀ ਨਹੀਂ ਹੁੰਦੀ ਹੈਗੀ ਅਤੇ ਦੁਪਹਿਰ ਦੇ ਵੇਲੇ ਵੀ ਥੋੜ੍ਹਾ ਜਿਹਾ ਰਸ਼ ਘੱਟ ਜਾਂਦਾ ਹੈਗਾ। ਲੋਕ ਆਰਾਮ ਦੇ ਨਾਲ ਮਤਲਬ ਇੱਕ ਸਫ਼ਰ ਕਰਦੇ ਹੈਗੇ ਆ। ਅਤੇ ਰੁੱਤ ਦੇ ਅਨੁਸਾਰ ਤੁਹਾਨੂੰ ਪਤਾ ਗਰਮੀ ਜਿਹੜੀ ਹੈਗੀ ਆ, ਗਰਮੀ ਨੇ ਆਪਣਾ ਰੰਗ ਦਿਖਾਉਣਾ ਵਾ, ਸਰਦੀ ਨੇ ਆਪਣਾ ਰੰਗ ਦਿਖਾਉਣਾ। ਮੁੰਬਈ ਦੇ ਵਿੱਚ ਵੈਸੇ ਸਰਦੀ ਘੱਟ ਹੀ ਹੁੰਦੀ ਹੈਗੀ ਆ। ਇਹ ਵੀ ਦੁਬਈ ਦੀ ਤਰ੍ਹਾਂ ਗਰਮ ਮਤਲਬ ਕਿ ਦੇਸ਼ ਕਹਿ ਸਕਦੇ ਹੈਗੇ ਆ। ਬੇਸ਼ੱਕ ਭਾਰਤ ਦਾ ਆਪਣਾ ਇਹ ਵੱਡਾ ਮਹਾਨਗਰ ਆ, ਪਰ ਮੁੰਬਈ ਦੇ ਵਿੱਚ ਗਰਮੀ ਕਾਫੀ ਉੱਥੇ ਪੈਂਦੀ ਹੈਗੀ ਆ। ਪਹਾੜੀਆਂ ਦੇ ਵਿੱਚ ਘਿਰਿਆ ਹੋਇਆ ਸ਼ਹਿਰ ਆ ਅਤੇ ਸਮੁੰਦਰ ਦੇ ਵਿੱਚ ਵਿੱਚ ਇਹ ਮਤਲਬ ਜਿਹੜਾ ਸ਼ਹਿਰ ਬਣਿਆ ਹੋਇਆ ਵਾ ਅਤੇ ਹਰ ਤਰ੍ਹਾਂ ਦੇ ਲੋਕ ਜਗ੍ਹਾ ਜਗ੍ਹਾ ਤੋਂ ਆ ਕੇ ਇੱਥੇ ਵਸੇ ਹੋਏ ਹੈਗੇ ਆ ਅਤੇ ਬਹੁਤ ਹੀ ਸ਼ਾਨਦਾਰ ਜਿਹੜਾ ਸ਼ਹਿਰ ਆ, ਉਸ ਨੂੰ ਤੁਸੀਂ ਘੱਟ ਖਰਚੇ ਵਿੱਚ ਦੇਖਣਾ ਹੋਵੇ ਤਾਂ ਇੱਥੋਂ ਦੀਆਂ ਜਿਹੜੀ ਲੋਕਲ ਟ੍ਰੇਨਾਂ ਵਾ, ਉਹਨਾਂ ਵਿੱਚ ਤੁਸੀਂ ਸਫ਼ਰ ਕਰ ਸਕਦੇ। ਇਹ ਬਾਂਦਰਾ, ਜਿੱਥੇ ਵੱਡੇ ਵੱਡੇ ਫਿਲਮ ਸਟਾਰਾਂ ਦੇ ਘਰ ਹੈਗੇ ਆ, ਹੋਰ ਜਿਹੜੇ ਅਮੀਰ ਲੋਕ ਬਾਂਦਰਾ ਇੱਥੇ ਰਹਿੰਦੇ ਆ। ਲੰਮੀਆਂ ਲੰਮੀਆਂ ਉੱਚੀਆਂ ਉੱਚੀਆਂ ਇਮਾਰਤਾਂ ਜਿਹੜੀਆਂ ਮੁੰਬਈ ਦੀਆਂ ਹੈਗੀਆਂ ਇੱਥੇ ਬਾਂਦਰਾ, ਇਸ ਦੇ ਨਾਲ ਹੀ ਗੋਰੇਗਾਂਵ ਆ ਜਾਂਦਾ ਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਉੱਚੀਆਂ ਉੱਚੀਆਂ ਜਿਹੜੀਆਂ ਇਮਾਰਤਾਂ ਹੁਣ ਵੀਡੀਓ ਦੇ ਵਿੱਚ ਦਿਖਣਗੀਆਂ। ਇਹ ਬਾਂਦਰਾ ਏਰੀਏ ਦੇ ਵਿੱਚ ਜਿਹੜੀਆਂ ਇਮਾਰਤਾਂ ਵਾ, ਜਿੱਥੇ ਸ਼ਾਹਰੁਖ ਖਾਨ ਦਾ ਘਰ ਆ, ਸਲਮਾਨ ਖਾਨ ਦਾ ਘਰ ਆ ਅਤੇ ਹੋਰ ਵੀ ਕਈ ਫਿਲਮ ਸਟਾਰਾਂ ਦੇ ਇੱਥੇ ਜਿਹੜੇ ਘਰ ਬਣੇ ਹੋਏ ਆ। ਸੋ ਲੋਕਲ ਟ੍ਰੇਨ ਦਾ ਜਿਹੜਾ ਸਫ਼ਰ ਆ ਬਹੁਤ ਹੀ ਸਸਤਾ, ਵੀਹ ਕੁ ਰੁਪਏ ਟਿਕਟ ਦੇ ਨਾਲ ਕਾਫੀ ਲੰਮਾ ਚਲਾ ਜਾਂਦਾ। ਇਹ ਗੋਰੇਗਾਂਵ ਸਟੇਸ਼ਨ ਆ, ਗੋਰੇਗਾਂਵ ਈਸਟ ਵੈਸਟ। ਇੱਥੇ ਵੀ ਬਹੁਤ ਫਿਲਮ ਸਟਾਰਾਂ ਦੇ ਜਿਹੜੇ ਘਰ ਹੈਗੇ ਆ ਅਤੇ ਲੋਕਲ ਟ੍ਰੇਨ ਵਿੱਚ ਰਾਤ ਨੂੰ ਦ੍ਰਿਸ਼ ਬਹੁਤ ਸ਼ਾਨਦਾਰ ਦਿਖਦਾ ਹੈਗਾ। ਸੋ ਮੁੰਬਈ ਇੱਕ ਬਹੁਤ ਸੋਹਣਾ ਸ਼ਹਿਰ ਹੈ।